ਅਗਲੀ ਬੇਨਤੀ ਸਾਡੇ ਸਤਿਕਾਰਯੋਗ ਭੈਣ ਜੀ ਕੁਲਵੰਤ ਕੌਰ ਜੀ ਰਾਏਪੁਰ ਵਾਲੇ, ਉਹਨਾਂ ਨੂੰ ਬੇਨਤੀ ਹੈ ਕਿਰਪਾ ਕਰਕੇ ਸਾਜ਼ਾਂ ਦੇ ਨੇੜੇ ਆ ਜਾਣ, ਸੱਤ ਅੱਠ ਮਿੰਟ ਦੀ ਹਾਜ਼ਰੀ ਭਰਨਗੇ। ਇਹਨਾਂ ਤੋਂ ਬਾਅਦ ਸੰਤ ਹਰਭਜਨ ਸਿੰਘ ਜੀ ਸਰਾਜਪੁਰ ਵਾਲਿਆਂ ਵੱਲੋਂ ਬਾਬਾ ਬਲਵੀਰ ਸਿੰਘ ਜੀ ਹਾਜ਼ਰ ਨੇ, ਉਹਨਾਂ ਨੂੰ ਬੇਨਤੀ ਕਰਾਂਗੇ ਉਹ ਵੀ ਆਪ ਸਾਰੀਆਂ ਸੰਗਤਾਂ ਦੇ ਗੁਰਬਾਣੀ ਕੀਰਤਨ ਰਾਹੀਂ ਦਰਸ਼ਨ ਕਰਨਗੇ। ਸੰਤ ਬਾਬਾ ਗੁਰਪਾਲ ਸਿੰਘ ਜੀ ਰਾਜਸਥਾਨ ਵਾਲੇ, ਬਾਬਾ ਦਰਸ਼ਨ ਸਿੰਘ ਜੀ ਬਾਠਾਂ ਵਾਲੇ, ਬਾਬਾ ਸਵਰਨ ਸਿੰਘ ਜੀ ਸ਼ੇਰਪੁਰ ਵਾਲੇ, ਬਾਬਾ ਮਨਜੋਤ ਸਿੰਘ ਜੀ ਸ਼ੇਰਪੁਰ ਵਾਲੇ, ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਦੇਵ ਸਿੰਘ ਜੀ ਲਾਪਰੋਂ ਵੀ ਹਾਜ਼ਰ ਨੇ। ਬਾਬਾ ਜਸਵਿ ਜਸਦੇਵ ਸਿੰਘ ਜੀ ਲੋਹਟ ਬੱਦੀ ਵਾਲੇ, ਗੁਰਦੁਆਰਾ ਬੁੱਢਾ ਸਰ ਵਾਲੇ, ਉਹ ਵੀ ਇਸ ਸਥਾਨ 'ਤੇ ਪਹੁੰਚੇ ਨੇ। ਜਿਉ ਆਇਆਂ। ਆਓ ਹੁਣ ਆਪਾਂ ਗੁਰਬਾਣੀ ਦੇ ਵਿੱਚ ਜੁੜੀਏ ਜੀ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਅੰਦਰ ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਤਤ ਬੇਤੇ ਬ੍ਰਹਮ ਗਿਆਨੀ ਸੱਚਖੰਡ ਵਾਸੀ ਰਾਜਾ ਜੋਗੀ, ਉਹਨਾਂ ਦੇ ਪਾਵਨ ਪਵਿੱਤਰ ਸਥਾਨ ਤੇ ਮਹਾਂਪੁਰਖਾਂ ਦੀ ਪੰਜਾਹਵੀਂ ਵਰਸੀ ਦੇ ਅੰਦਰ ਜੁੜ ਬੈਠੇ ਹਾਂ, ਜਿਨ੍ਹਾਂ ਦੀ ਬਾਬਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਫਰਮਾਨ ਹੈ, ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਵਰਸੀ। ਬ੍ਰਹਮ ਗਿਆਨੀ ਦੀ ਦ੍ਰਿਸ਼ਟੀ ਦੇ ਵਿੱਚੋਂ ਸਦਾ ਹੀ ਅੰਮ੍ਰਿਤ ਵਰਸਦਾ ਹੈ। ਜਾਂ ਫਿਰ ਪੂਰਨ ਗੁਰੂ, ਪੂਰਾ ਗੁਰੂ ਆਖੋ ਜਾ ਕਾ ਮੰਤਰ, ਅੰਮ੍ਰਿਤ ਦ੍ਰਿਸ਼ਟ ਪੇਖੇ ਹੋਏ ਸੰਤ। ਜਾਂ ਤੇ ਬ੍ਰਹਮ ਗਿਆਨੀ ਦੀ ਦ੍ਰਿਸ਼ਟੀ ਦੇ ਵਿੱਚੋਂ ਸਦਾ ਹੀ ਅੰਮ੍ਰਿਤ ਵਰਸਦਾ ਹੈ, ਜਾਂ ਫਿਰ ਪੂਰਨ ਗੁਰੂ ਹੈ ਜਿਹਦੀ ਦ੍ਰਿਸ਼ਟੀ ਦੇ ਵਿੱਚੋਂ ਸਦਾ ਹੀ ਅੰਮ੍ਰਿਤ ਵਰਸਦਾ ਹੈ। ਸੰਗਤ ਜੀ, ਕਿਤੇ ਇੱਕ ਵੀ ਜਗ੍ਹਾ ਤੇ ਲਿਖਿਆ ਹੋਇਆ ਦਿਖਾ ਦਿਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਕਿ ਗੁਰੂ ਦੇ ਸਿੱਖਾਂ ਦਾ ਸਤਿਕਾਰ ਨਹੀਂ ਕਰਨਾ, ਸੰਤਾਂ ਤੇ ਮਹਾਂਪੁਰਖਾਂ ਦਾ ਸਤਿਕਾਰ ਨਹੀਂ ਕਰਨਾ। ਤੁਹਾਡਾ ਪਿਤਾ ਜਾਂ ਆਪਣਾ ਸਾਰਿਆਂ ਦਾ ਪਿਤਾ ਕਹਿ ਲਓ, ਸਾਨੂੰ ਸਾਡੇ ਘਰ ਦੇ ਵਿੱਚ ਪਿਤਾ ਸਾਨੂੰ ਇੱਕ ਗੱਲ ਕਹਿ ਕੇ ਸਾਡੇ ਘਰ ਦੇ ਵਿੱਚ ਫਲਾਣੇ ਰਿਸ਼ਤੇਦਾਰ ਨੇ ਆਉਣਾ, ਤੂੰ ਉਹਦਾ ਪੂਰਾ ਸਤਿਕਾਰ ਕਰਨਾ ਹੈ।
ਪੁੱਤਰ ਸਤਿਕਾਰ ਨਾ ਕਰੇ, ਪਿਤਾ ਦੀ ਖੁਸ਼ੀ ਮਿਲ ਜੂਗੀ? ਸਭਨਾ ਕਾ ਮਾਂ ਪਿਓ ਆਪ ਹੈ। ਆ ਸਾਡਾ ਪਿਓ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਉਹ ਤੇ ਕਹਿੰਦੇ ਨੇ ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਭੀਗਤ ਪਾਹੇ। ਤੈ ਸਾਹਿਬ ਕੀ ਬਾਤ ਜੇ ਆਖੈ ਕਹੋ ਨਾਨਕ ਕਿਆ ਦੀਜੈ, ਸੀਸ ਵੱਡੇ ਕਰ ਵੈਸਣ ਦੀਜੈ ਬਿਨ ਸਿਰ ਸੇਵ ਕਰੀਜੈ। ਉਹ ਤੇ ਕਹਿੰਦੇ ਨੇ ਮੈਂ ਉਹਦੇ ਸਤਿਕਾਰ ਦੇ ਵਾਸਤੇ ਆਪਣਾ ਭਾਵੇਂ ਸੀਸ ਵੀ ਵੱਢ ਦੇਵਾਂ, ਸਾਰਾ ਸਰੀਰ ਹੀ ਉਹਦੀ ਸੇਵਾ ਦੇ ਵਿੱਚ ਲੇਖੇ ਲਾ ਦੇਵਾਂ। ਸਾਡਾ ਪਿਤਾ ਤੇ ਸਾਨੂੰ ਮਹਾਂਪੁਰਖਾਂ ਦਾ ਇੰਨਾ ਸਤਿਕਾਰ ਕਰਨ ਵਾਸਤੇ ਕਹਿ ਰਹੇ ਨੇ। ਸੰਗਤ ਜੀ, ਦੂਸਰੀ ਬੇਨਤੀ ਸ੍ਰੀਮਾਨ ਸੰਤ ਬਾਬਾ ਬਲਜਿੰਦਰ ਸਿੰਘ ਜੀ, ਜਿਨ੍ਹਾਂ ਨੇ ਥੋੜੇ ਸਮੇਂ ਦੇ ਵਿੱਚ ਹੀ ਭਾਵੇਂ ਰਾੜਾ ਸਾਹਿਬ ਦੀ ਸੰਪਰਦਾਇ ਬਹੁਤ ਪ੍ਰਚਲਿਤ ਹੈ, ਉਹਨੂੰ ਚਾਰ ਚੰਨ ਲਾ ਦੇਣੇ। ਇੱਕ ਤੇ ਹੁੰਦਾ ਚਾਰ ਚੰਨ ਲਾਉਣਾ, ਇੱਕ ਹੁੰਦਾ ਸਿਰਾਈ ਕਰਾ ਦੇਣਾ। ਬੋਲੋ ਸਤਨਾਮ। ਜਿਹੜੀ ਗੱਲ ਵਾਸਤੇ ਅਸੀਂ ਸਿਰਾ ਵਰਤ ਲਈਏ ਨਾ ਵੀ ਸਿਰਾਈ ਕਰਾਤਾ, ਉਹਦੇ ਉੱਪਰ ਕੋਈ ਹੋਰ ਗੱਲ ਨਹੀਂ ਹੁੰਦੀ। ਆ ਦਸ ਬਾਰਾਂ ਸਾਲਾਂ ਦੇ ਵਿੱਚ ਸੰਤ ਬਾਬਾ ਬਲਜਿੰਦਰ ਸਿੰਘ ਜੀ ਨੇ ਉਹ ਸੇਵਾਵਾਂ ਕੀਤੀਆਂ ਨੇ, ਦੁਨੀਆ ਤੇ ਨਾ ਤੇ ਕੋਈ ਉਹਨਾਂ ਵਰਗੀਆਂ ਸੇਵਾਵਾਂ ਕਰ ਸਕਦਾ ਹੈ ਤੇ ਨਾ ਕੋਈ ਕਰੇਗਾ ਹੀ। ਬੋਲੋ ਸਤਨਾਮ। ਵਿਛੋੜਾ ਸੁਣੈ ਦੁੱਖ ਬਿਨ ਡਿਠੇ ਮਰੀ ਓਥ, ਬਾਝ ਪਿਆਰੇ ਆਪਣੇ ਬਿਰਹੀ ਨਾ ਤੀਰੋਂਦ। ਸੰਗਤ ਜੀ, ਕੱਲ੍ਹ ਦਾ ਹੀ ਸਮਾਂ ਇਦਾਂ ਦਾ ਲੱਗ ਰਿਹਾ ਹੈ ਜਿਵੇਂ ਜ਼ਮੀਨ ਤੇ ਅਸਮਾਨ ਵੀ ਰੋਂਦੇ ਹੁੰਦੇ ਨੇ। ਸਾਰੀ ਦੁਨੀਆ ਨੂੰ ਇਹ ਬਹੁਤ ਵੱਡਾ ਘਾਟਾ ਪਿਆ, ਜਿਹੜੇ ਪਿਆਰ ਕਰਨ ਵਾਲੇ ਸੀ ਉਹਨਾਂ ਨੂੰ ਤੇ ਸੰਗਤ ਜੀ ਪਿਆ ਹੀ ਹੈ ਨਾ। ਮੇਰੇ ਵੱਡੇ ਭਰਾ ਭਾਈ ਰਣਧੀਰ ਸਿੰਘ ਜੀ ਢੀਂਡਸਾ, ਹਮੇਸ਼ਾ ਹੀ ਉਹਨਾਂ ਨੂੰ ਬੜੀ ਦਲੇਰੀ ਦੇ ਵਿੱਚ ਦੇਖਾ ਦੇਖੀਦਾ ਸੀ, ਬੜੀ ਚੜ੍ਹਦੀ ਕਲਾ ਦੇ ਵਿੱਚ ਦੇਖੀਦਾ ਸੀ। ਅੱਜ ਉਹਨਾਂ ਤੋਂ ਵੀ ਮਾਈਕ ਦੇ ਉੱਪਰ ਬੋਲ ਨਹੀਂ ਹੁੰਦਾ, ਉਹਨਾਂ ਦਾ ਵੀ ਮਨ ਬੈਰਾਗ ਦੇ ਨਾਲ ਭਰਿਆ ਪਿਆ। ਸੰਗਤ ਜੀ, ਇਹ ਸਾਨੂੰ ਸਾਰੀਆਂ ਸੰਗਤਾਂ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਆਓ ਆਪਾਂ ਧਾਰਨਾ ਪੜ੍ਹ ਕੇ, ਮੇਰਾ ਸਮਾਂ ਸੀਮਤ ਹੈ। ਮੈਂ ਰੋਨੀਆਂ ਤੇ ਰੋਂਦਾ ਜੱਗ ਸਾਰਾ, ਜਿਮੀਂ ਅਸਮਾਨ ਰੋਂਦੇ ਨੇ। ਮੈਂ ਰੋਨੀਆਂ ਤੇ ਰੋਂਦਾ ਜੱਗ ਸਾਰਾ, ਜਿਮੀਂ ਅਸਮਾਨ ਰੋਂਦੇ ਨੇ। ਮੈਂ ਰੋਨੀਆਂ ਤੇ ਬਾਬਾ ਜੀ ਜਿਵੇਂ ਅਸਮਾਨ ਰੋਂਦੇ ਨੇ, ਪਿਆਰੇ ਜੀ ਜਿਵੇਂ ਅਸਮਾਨ ਰੋਂਦੇ ਨੇ। ਬਾਬਾ ਜੀ ਜਿਵੇਂ ਅਸਮਾਨ ਰੋਂਦੇ ਨੇ, ਪਿਆਰਿਆ ਜਿਵੇਂ ਅਸਮਾਨ ਰੋਂਦੇ ਨੇ। ਮੈਂ ਰੋਂਦੀ ਆਂ ਤੇ ਰੋਂਦਾ ਜੱਗ ਸਾਰਾ, ਜਿਵੇਂ ਅਸਮਾਨ ਰੋਂਦੇ ਨੇ। ਮੈਂ ਰੋਨੀ ਆਂ ਤੇ ਰੋਂਦਾ ਜੱਗ ਸਾਰਾ, ਜਿਵੇਂ ਅਸਮਾਨ ਰੋਂਦੇ ਨੇ। ਸੰਗਤ ਜੀ, ਜਦੋਂ ਸਵੇਰੇ ਕਿਸੇ ਵੀ ਮਾਈ ਨੂੰ, ਭਾਈ ਨੂੰ, ਕਿਸੇ ਨੂੰ ਵੀ ਇਹ ਖਬਰ ਮਿਲੀ ਆ ਨਾ, ਇੱਕ ਵਾਰੀ ਸੁਣ ਕੇ ਸਾਰਿਆਂ ਦਾ ਸਰੀਰ ਸੁੰਨ ਹੋ ਗਿਆ। ਵਿਛੋੜੇ ਦਾ ਜਿਹੜਾ ਦੁੱਖ ਹੈ, ਇਹ ਬਹੁਤ ਵੱਡਾ ਦੁੱਖ ਹੁੰਦਾ ਹੈ। ਪਹਿਲਾਂ ਵੀ ਰਾੜਾ ਸਾਹਿਬ ਹਰ ਵਾਰੀ ਆ ਕੇ ਹਾਜ਼ਰੀ ਭਰੀ ਦੀ ਹੈ, ਪਰ ਇਸ ਵਾਰੀ ਜਦੋਂ ਆਏ ਆ ਨਾ ਤੇ ਮਾਹੌਲ ਅੱਜ ਕੁਝ ਹੋਰ ਹੀ ਲੱਗ ਰਿਹਾ ਹੈ। ਸਾਰੀਆਂ ਸੰਗਤਾਂ ਬੈਰਾਗ ਦੇ ਵਿੱਚ ਆ ਰਹੀਆਂ ਨੇ। ਸੰਗਤ ਜੀ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੰਤ ਹਰਭਜਨ ਸਿੰਘ ਜੀ।